ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਤੇ ਹਾਂਜੀ, ਅੱਜ ਆਪਾਂ ਵਧੀਆ ਜੀ ਰੈਸਪੀ ਬਣਾਵਾਂਗੇ, ਦਿਖਾਵਾਂਗੇ ਤੁਹਾਨੂੰ ਅੱਗੇ। ਤੇ ਚੈਨਲ ਨਾਲ ਬਣੇ ਰਹੋ ਤੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਮਿਲਦੇ ਹਾਂ ਜੀ ਫਿਰ ਅੱਗੇ, ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਗੋਲਗੱਪੇ ਲਿਆਂਦੇ, ਸਟੈਪ ਦੀ ਪਾ ਰਹੇ ਆ। ਥੋੜਾ ਥੋੜਾ ਪਾਇਓ। ਲਾ ਆ ਤਾਂ ਫਿਰ ਪੂਰਾ ਹੀ ਆ ਜਾਊ ਅੱਜ ਹੀ।
ਬਸ।
ਇੱਕ ਗੋਲਗੱਪਾ ਵੱਧ। ਫਿਰ ਬਾਈ।
ਲਓ ਜੀ। ਬਾਬਾ ਸਾਰੀਆਂ ਮਿਰਚਾਂ ਦੀਆਂ, ਬਾਬਾ ਸਾਰੀਆਂ ਮਿਰਚਾਂ ਦੀਆਂ ਪਾ ਕੇ ਹਨਾ ਸੋਨੂੰ?
ਹੂੰ।
ਇੱਕ ਗੋਲ ਗੱਪਾ ਮਿਰਚਾਂ ਦਾ ਭਰ ਕੇ। ਜੀ ਤਾਂ ਆਪਾਂ ਪਹਿਲਾਂ ਭਰ ਕੇ ਰੱਖ ਲਏ ਸੀ ਗੋਲਗੱਪੇ, ਬਿਲਕੁਲ ਰੈਡੀ ਆ। ਤੇ ਪਹਿਲਾਂ ਆਪਾਂ ਮੰਮੀ ਵਰਗਿਆਂ ਨੂੰ ਸਰਵ ਕਰਦੇ ਆ ਤੇ ਬਾਅਦ ਚੋਂ ਆਪਾਂ ਅੰਦਰ ਸਰਵ ਕਰਦੇ ਆ। ਬਣਾਉਂਦੇ ਆ ਦਹੀਂ ਵਾਲੇ ਅੰਡੇ, ਦਹੀਂ ਵਾਲੇ ਅੰਡੇ। ਕੀ ਤੇ ਬਣਾ ਲਓ, ਮੈਂ ਤਾਂ ਕੁਛ ਨਹੀਂ ਕਿਹਾ। ਉਹ ਤਾਂ ਮੈਂ ਕਰ ਦਿੰਦੀ ਆ ਬੰਦ, ਕੋਈ ਨੀ। ਮੂੰਹ ਤੇ ਮਾਰੀ।
ਅਸਲਾਮ ਵਾਲੇਕੁਮ।
अब इसको क्या करोगे? ਇਹਨੂੰ ਵੀ ਉਹਦੇ ਨਾਲ, ਸੱਚ ਮੈਂ ਉਹ ਲੈ ਕੇ ਆਵਾਂ ਫੈਂਟਨ ਵਾਲਾ, ਇਹਦੇ ਵਿੱਚ ਹੀ ਲੱਗੂਗਾ ਉਹ ਵੀ। ਲਿਆਵਾਂ? इसमें ਗੰਡਾ ਅੜਕ ਗਿਆ। ਵੀ ਮੰਨੀ ਹੈ ਫਿਰ।
ਬਣ ਗਈ ਬਸ ਹੁਣ ਬਹੁਤ ਹੈ।
ਲਾਸਟ ਤੇ ਪਤਾ ਤੁਹਾਡਾ ਮਨਗੋਨਾ ਦਾ।
ਅਬ ਕੀ ਕਰੋਗੇ?
ਤੇਰੇ ਵੀ ਨਾਲ ਹੀ ਪੈਣਗੇ।
ਹਾਂ, ਹੁਣ ਤੁਸੀਂ ਅੰਡੇ ਛਿੱਲੋ, ਬਾਕੀ ਅਗਲੀ ਤਿਆਰੀ ਮੈਂ ਤੁਹਾਨੂੰ ਦੱਸਦਾ ਕੀ ਕਰਨੀ ਹੈ।
ਕੀ ਕਰੋਗੇ ਅੱਗੇ?
ਅਗਲੀ ਤਿਆਰੀ ਮੈਂ ਤੁਹਾਨੂੰ ਦੱਸਦਾ ਕੀ ਕਰਨੀ ਹੈ, ਪਹਿਲਾਂ ਤੁਸੀਂ ਅੰਡੇ ਛਿੱਲੋ ਸਾਰੇ।
ਠੀਕ ਆ। ਗਰਮੀ ਵਾਲੇ ਆ, ਪਹਿਲਾਂ ਠੰਡੇ ਪਾਣੀ ਨਾਲ।
ਤਿਆਰੀ ਉਹ ਓਨਾ ਟਾਈਮ ਅੰਡੇ ਛਿੱਲਦੇ ਨੇ, ਆਪਾਂ ਅਗਲੀ ਤਿਆਰੀ ਕਰੀਏ।
ਲਾ ਦਾ ਹੁੰਦਾ ਬੋਲਣ। ਗਰਮ ਕਰਕੇ ਫਿਰ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਮਸਾਲਾ ਭੁੰਨਣਾ, ਮਸਾਲਾ ਭੁੰਨਣਾ। ਠੀਕ ਹੈ, ਚਲੋ ਓਨੇ ਮੈਂ ਆਂਡੇ ਛਿੱਲਦੀ ਆ। ਹਾਂ, ਜਿਹੜੀ ਪਤਲੀ ਜਿਹੀ ਲੇਅਰ ਹੁੰਦੀ ਹੈ ਨਾ।
ਕਰਤਾ ਉਹੀ ਕੰਮ, ਪਤਾ ਹੀ ਸੀ ਮੈਨੂੰ। ਜਿਹੜੇ ਹਿਸਾਬ ਨਾਲ ਛਿੱਲਦੀ ਐਂ ਥੋੜ੍ਹੀ ਨਾ ਛਿੱਲੀ ਦੀ ਹੁੰਦੀ, ਤੈਨੂੰ ਮੈਂ ਕਿਹਾ।
ਲੈ ਤਾਂ ਹੁਣ ਆਉਣਾ ਹੀ ਸੀਗਾ ਇਹ ਤਾਂ ਹੁਣ।
ਗਲਤ ਛਿੱਲਦੀ ਹੈ ਨਾ, ਨਹੁੰ ਨਹੀਂ ਆਏ ਘੁਮਾਉਣੇ ਜਿਵੇਂ ਤੂੰ ਨਹੁੰ ਘੁਮਾਉਂਦੀ।
ਨਹੁੰ ਨਹੀਂ ਘੁਮਾਏ ਮੈਂ, ਵੈਸੇ ਹੀ ਐਂ ਫੜ ਕੇ ਰੱਖਿਆ ਹੋਇਆ। ਲਓ ਆ ਜਾਓ ਹੁਣ ਤੁਸੀਂ।
ਅੰਡੇ ਤਾਂ ਠੰਡੇ ਕਰ ਲੈਣੇ ਸੀ, ਅੰਡੇ ਤਾਂ ਤੇਰੇ ਗਰਮ, ਅੰਡੇ ਤੇਰੇ ਗਰਮ।
ਠੰਡੇ ਆ। ਆਹ ਸੌਖਾ ਤਰੀਕਾ ਹਨਾ। ਤੇ ਉਵੇਂ ਤੁਸੀਂ ਕਰੀ ਜਾਂਦੇ ਜਿਵੇਂ ਮੈਂ ਕਰੀ ਜਾਂਦੀ ਸੀ।
ਤੂੰ ਐਂ ਕਰੀ ਜਾਂਦੀ ਸੀ ਐਂ, ਉਹ ਐਂ ਕਰਕੇ ਥੱਲੋਂ ਪੱਟ ਦਿੰਦੀ ਆ।
ਸਹੀ ਸੀ ਮੇਰਾ ਤਰੀਕਾ ਵੀ। ਤੇ ਫਿਰ ਮੇਰਾ ਸਫਾਈ ਵੀ ਦੇਖੋ ਕਿੰਨੀ ਆਂਡੇ ਦੀ ਤੇ ਤੁਹਾਡੀ ਦੇਖੋ।
ਤੇ ਆਹੋ, ਉਹ ਆ ਸਫਾਈ ਹੈ।
ਇਹ ਤਾਂ ਚੱਲ ਵਿਚਾਰੇ ਦੀ ਗਿਰੀ ਥੋੜੀ ਸਾਈਡ ਤੇ ਆਈ ਪਈ ਸੀ, ਤਾਂ ਕਰਕੇ ਹੋ ਗਿਆ।
ਆਂਡੇ ਨੇ ਤੇਰੇ ਸਹੀ ਠੰਡੇ ਵੀ ਨਹੀਂ ਕੀਤੇ, ਤਾਂ ਕਰਕੇ ਤੈਨੂੰ ਗਰਮ ਲੱਗਿਆ, ਉਹਦੇ ਕਰਕੇ ਤੂੰ ਉਹ ਕਰਤਾ।
ਇਹ 'ਚ ਕੀ ਪਾਇਆ ਸੀ? ਜੀਰਾ, ਪਿਆਜ਼ ਤੇ ਹਰੀ ਮਿਰਚ ਮਿਕਸ ਕਰਨਾ ਵਾ।
ਹੂੰ।
ਇਹਨੂੰ ਹਲਕਾ ਜਿਹਾ ਗੋਲਡਨ ਬਰਾਊਨ ਕਰਨਾ ਆਪਾਂ।
ਠੀਕ ਹੈ ਜੀ। ਅੱਜ ਆਪਾਂ ਨਾਲ ਹੀ ਬਣਾਇਆ ਚਿਕਨ। ਤੇ ਦੇਖੋ, ਵੈਸੇ ਮੈਂ ਨਹੀਂ ਬਣਾਇਆ, ਮੇਰੇ husband ਨੇ ਬਣਾਇਆ, ਉਹੀ ਬਣਾਉਂਦੇ ਆ। ਮੈਨੂੰ ਤਾਂ ਮਿਰਚ ਕਈ ਵਾਰੀ ਵੱਧ ਪੈ ਜਾਂਦੀ, ਕਈ ਵਾਰੀ ਘੱਟ ਪੈ ਜਾਂਦੀ ਆ। ਤੇ ਚਲੋ ਜੀ। ਹਾਂਜੀ, ਤਾਂ ਕਿੱਦਾਂ ਲੱਗੀ ਅੱਜ ਦੀ ਵੀਡੀਓ, ਤਾਂ ਜ਼ਰੂਰ ਦੱਸਿਓ ਮੈਨੂੰ। ਤੇ ਜਿਵੇਂ ਕਿ ਨਾ ਹੁਣ ਤੁਹਾਨੂੰ ਪਤਾ ਹੀ ਆ ਨਾ ਵੀ ਥੋੜ੍ਹਾ ਜਿਹਾ ਸ਼ਾਂਤੀ ਦਾ ਮਾਹੌਲ ਬਣਿਆ ਪਿਆ ਤੇ ਆਪਣੇ ਸਾਰੇ ਜਾਣੇ ਲਾਈਟਾਂ ਰਾਤ ਨੂੰ ਬੰਦ ਕਰਕੇ ਸੌਂਦੇ ਆ ਨਾ। ਤੇ ਬਾਕੀ ਨਾ ਤੁਹਾਨੂੰ ਪਤਾ ਹੀ ਆ ਵੀ ਵੈਸੇ ਤਾਂ ਸਮਝੌਤਾ ਹੋ ਗਿਆ ਕਹਿੰਦੇ, ਬਾਕੀ ਹੁਣ ਥੋੜ੍ਹਾ ਡਰ ਵੀ ਲੱਗਦਾ ਹਨਾ, ਕਈ ਵਾਰੀ ਦੁਬਾਰਾ ਵੀ ਨਾ ਕੁਛ ਹੋ ਜੇ ਹਨਾ, ਤੇ ਡਰਦੇ ਵੀ ਆਪਾਂ ਹਨਾ। ਤੇ ਚਲੋ ਆਪਾਂ ਨੂੰ ਡਰਨਾ ਨਹੀਂ ਚਾਹੀਦਾ ਹਨਾ। ਤੇ ਹੁਣ ਆਪਾਂ ਸਾਰੇ ਸੁਰੱਖਿਅਤ ਹਾਂ, ਸੇਫ ਹਾਂ। ਤੇ ਬਾਕੀ ਹੋ ਵੀ ਸਕਦਾ ਅੱਗੇ ਨਾ ਕੀ ਹੋਣਾ ਕੀ ਨਹੀਂ ਹੋਣਾ। ਤੇ ਚਲੋ ਆਪਾਂ ਇਹਨਾਂ ਨੂੰ ਗੱਲਾਂ ਬਾਤਾਂ ਨੂੰ ਪਰੇ ਰੱਖ ਕੇ ਤੇ ਆਪਾਂ ਜਿੰਨੇ ਦਿਨ ਹੈਗੇ ਆ ਜਾਂ ਮਤਲਬ ਜਿੰਨੇ ਪਲ ਹੈਗੇ ਆ, ਤਾਂ ਇੰਜੋਇਮੈਂਟ ਕਰਨਾ ਚਾਹੀਦਾ ਆਪਾਂ ਨੂੰ, ਸਾਰਿਆਂ ਨਾਲ, ਫੈਮਿਲੀ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹਨਾ। ਤੇ ਆਪਾਂ ਸਾਰੇ ਜਣੇ ਇਕੱਠੇ ਰਹਿੰਦੇ ਹਾਂ ਨਾ। ਤੇ ਫਿਰ ਮੈਂ ਸੋਚ ਰਹੀ ਸੀ ਕਿ ਨਾਨੀ ਜੀ ਬਹੁਤ ਬਿਮਾਰ ਹੋਏ ਪਏ ਸੀ ਤੇ ਉਹਨਾਂ ਨੂੰ ਕੱਲ੍ਹ ਨੂੰ ਮਿਲ ਕੇ ਆਈਏ। ਤੇ ਉਹ ਬਹੁਤ ਜ਼ਿਆਦਾ ਮਿਸ ਵੀ ਕਰ ਰਹੇ ਸੀ। ਬਹੁਤ ਟਾਈਮ ਹੋ ਗਿਆ ਮੈਨੂੰ ਗਈ ਨੂੰ ਉੱਥੇ, ਤੇ ਮੈਂ ਆਪਦੀ ਮੈਰਿਜ ਤੋਂ ਪਹਿਲਾਂ ਗਈ ਸੀਗੀ ਤੇ ਹੁਣ ਸੋਚ ਰਹੀ ਹਾਂ ਵੀ ਉੱਥੇ ਜਾਵਾਂ। ਤੇ ਦਿਖਾਵਾਂਗੇ ਤੁਹਾਨੂੰ ਵਲੌਗ ਕੱਲ੍ਹ, ਤੇ ਜ਼ਰੂਰ ਦੇਖਿਓ ਵਲੌਗ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸੋ ਤਾਂ ਕਿੱਦਾਂ ਲੱਗਦੇ ਆ ਤੁਹਾਨੂੰ ਮੇਰੇ ਵਲੌਗ, ਠੀਕ ਹੈ। ਤੇ ਬਾਕੀ ਹਨਾ ਜੋ ਲੋਕ ਕਹਿ ਰਹੇ ਆ ਵੀ ਤੈਨੂੰ ਜ਼ਿਆਦਾ ਪਤਾ ਇਹ ਹੈ ਉਹ ਹਨਾ, ਮੈਨੂੰ ਕਿਸੇ ਦੀ ਪਰਵਾਹ ਨਹੀਂ, ਜਿਹਨੇ ਕੁਛ ਵੀ ਬੋਲਣਾ ਬੋਲੀ ਜਾਓ, I don't care, ਕੁਛ ਮਰਜ਼ੀ ਕਹੋ, ਠੀਕ ਹੈ। ਤਾਂ ਫਿਰ ਮਿਲਦੇ ਹਾਂ ਜੀ ਅੱਗੇ। ਹੁਣ ਰੋਟੀ ਪਾਣੀ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਰੋਟੀ ਪਾਣੀ ਖਾ ਲਈਏ। Thank you ਜੀ ਸਾਰਿਆਂ ਦਾ। ਹਾਂ, ਕੀ ਖਾਣ ਲੱਗੀ ਪਈ ਆ? ਲਓ ਜੀ, ਇਹ ਤਾਂ ਲੇਜ਼ ਦੇ ਫੱਟੇ ਚੱਕ ਰਹੀ ਹੈ। ਲਓ ਫਰੈਂਡਸ, ਤੁਹਾਨੂੰ ਵੀ ਪੁੱਛ ਰਹੀ ਹੈ, ਖਾ ਲਓ ਤੁਸੀਂ ਵੀ। ਤੇ ਚਲੋ ਫਿਰ ਆਪਾਂ ਹੁਣ ਰੋਟੀ ਪਾਣੀ ਖਾ ਲਈਏ ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ। ਤਾਂ ਅੱਜ ਆਪਾਂ ਬਣਾਈ ਸੀ ਅੰਡਾ ਦਹੀਂ ਜਾਂ ਦਹੀਂ ਅੰਡਾ, ਕੁਛ ਵੀ ਲਾ ਲਓ। ਤੇ ਆਪਾਂ ਰੈਸਪੀ ਬਣਾਈ ਸੀ ਤਾਂ ਤੁਸੀਂ ਦੇਖ ਹੀ ਲਈ ਕਿੱਦਾਂ ਲੱਗੀ ਤੁਹਾਨੂੰ, ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸੋ। ਤਾਂ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਇਦਾਂ ਹੀ ਵਲੌਗ ਨਾਲ ਬਣੇ ਰਹੋ ਤੇ ਵਧੀਆ ਸਪੋਰਟ ਕਰਦੇ ਰਹੋ ਤੇ ਸ਼ੇਅਰ ਕਰ ਦਿਓ। ਮਿਲਦੇ ਆ ਜੀ ਅੱਗੇ। Thank you.